ਕੈਥਲ ਦੇ ਵਿੱਚ ਦੇਰ ਰਾਤ 12 ਵਜੇ ਦੇ ਕਰੀਬ ਇੱਕ ਸਿੱਖ ਨੌਜਵਾਨ ਦੇ ਉੱਤੇ ਹਮਲਾ ਕੀਤਾ ਗਿਆ। ਬਸ ਉਸ ਦਾ ਕਸੂਰ ਇਹ ਸੀ ਕਿ ਉਸ ਦੇ ਦਸਤਾਰ ਬੰਨੀ ਹੋਈ ਸੀ, ਜੂੜਾ ਸੀ ਤੇ ਉਸ ਦਾ ਖੁੱਲਾ ਦਾੜਾ ਸੀ। ਇਹੀ ਕਸੂਰ ਸੀ, ਜਿਸ ਤੋਂ ਬਾਅਦ ਉਹ ਬਾਈਕ ਸਵਾਰ ਨੌਜਵਾਨਾਂ ਨੇ ਉਸ ਨੌਜਵਾਨ ਉੱਤੇ ਹਮਲਾ ਕਰ ਦਿੱਤਾ, ਇੱਟਾਂ ਰੋੜਿਆਂ ਨਾਲ ਹਮਲਾ ਕੀਤਾ, ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਕੈਥਲ ਦੇ ਮੇਨ ਰੋਡ ਹਾਈਵੇ ਤੇ ਜਦੋਂ ਉਹ ਨੌਜਵਾਨ ਆ ਰਿਹਾ ਸੀ ਤਾਂ ਉਸਨੇ ਸਿਰਫ ਇੰਨਾ ਕਿਹਾ ਕਿ ਮੈਂ ਸਿੱਖ ਹਾਂ, ਮੇਰੇ ਦਾੜਾ ਪ੍ਰਕਾਸ਼ ਸੀ, ਦਸਤਾਰ ਬੰਨੀ ਹੋਈ ਸੀ, ਤਾਂ ਸਾਹਮਣੇ ਵਾਲਿਆਂ ਨੇ ਮੈਨੂੰ ਉਗਰਵਾਦੀ, ਖਾਲਿਸਤਾਨੀ ਕਹਿ ਕੇ ਕੁੱਟਮਾਰ ਕੀਤੀ ਹੈ। ਇਹ ਮਾਮਲਾ ਜਿਹੜਾ ਕੈਥਲ ਦਾ ਬੜੇ ਸਵਾਲ ਖੜੇ ਕਰ ਰਿਹਾ, ਹਿੰਦੁਸਤਾਨ ਦੀ ਏਕਤਾ ਅਖੰਡਤਾ ਤੇ ਸਵਾਲ ਇਹ ਖੜੇ ਕਰ ਰਿਹਾ ਕਿ ਹੁਣ ਤੁਹਾਨੂੰ ਦਸਤਾਰ ਵਾਲਾ, ਖੁੱਲੇ ਦਾੜੇ ਵਾਲਾ ਵੀ ਖਾਲਿਸਤਾਨੀ ਲੱਗ ਰਿਹਾ।
मैं फाटक पे यहाँ गाड़ी आ रही थी भाई साहब, तो मेरे को गाड़ी दो मोटरसाइकिल वाले रोका, मैं खालिस्तान पीछे ही कर। तो मैं भाई खालिस्तानी क्यों कर रही हो मेरे को? तो यहाँ आके मेरे साथ ये काम कर दिया।
क्या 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 मारा भाई आपको?
पता नहीं, ईंटों के साथ मारा है, आपके सामने जो कुछ है।
आप जानते हो कौन थे?
ना, मैं नहीं जानता भाई साहब, मैं नहीं जानता।
कोई किसी को गाड़ी, बाइक नंबर कुछ वगैरह?
नहीं, मेरे को पता नहीं लगा भाई साहब। मैं फाटक पे यहाँ गाड़ी आ रही थी भाई साहब, तो मेरे को गाड़ी दो मोटरसाइकिल वाले रोका, मैं खालिस्तान पीछे ही कर। तो मैं भाई खालिस्तानी क्यों कर रही हो मेरे को? तो यहाँ आके मेरे साथ ये काम कर दिया।
क्या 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 मारा भाई आपको?
पता नहीं, ईंटों के साथ मारा है, आपके सामने जो कुछ है।
आप जानते हो कौन थे?
ना, मैं नहीं जानता भाई साहब, मैं नहीं जानता।
कोई किसी को गाड़ी, बाइक नंबर कुछ वगैरह?
नहीं, मेरे को पता नहीं लगा भाई साहब, ये पास थे।
ਕਿਉਂਕਿ ਬੀਤੇ ਦਿਨੀ ਕੰਗਣਾ ਰਣੌਤ ਨੇ ਕੁਲਵਿੰਦਰ ਕੌਰ ਨੂੰ ਖਾਲਿਸਤਾਨੀ ਕਹਿ ਕੇ Punjab ਦੇ ਵਿੱਚ ਉਗਰਵਾਦ, ਖਾਲਿਸਤਾਨ ਵਧਣ ਦੀ ਗੱਲ ਕਹੀ ਗਈ ਸੀ ਤੇ ਇਹ ਵੀ ਕਿਹਾ ਗਿਆ ਸੀ ਕਿ ਇੱਥੇ ਜਿਹੜਾ ਰਾਸ਼ਟਰਪਤੀ ਰਾਜ ਲਾਗੂ ਹੋਣਾ ਚਾਹੀਦਾ। ਬਹੁਤ ਵੱਡੇ ਵੱਡੇ ਬਿਆਨ ਦਿੱਤੇ ਸੀ। ਪਰ ਉਸ ਤੋਂ ਬਾਅਦ ਹੁਣ ਹਰਿਆਣੇ ਦੇ ਵਿੱਚ ਜਿਹੜਾ ਕਾਰਨਾਮਾ ਹੋਇਆ ਏ, ਇੱਕ ਸਿੱਖ ਸਾਬਤ ਸੂਰਤ ਨੌਜਵਾਨ ਦੀ ਕੇਸਾਂ ਦੀ ਬੇਅਦਬੀ ਹੋਈ ਹੈ, ਉਸ ਨੌਜਵਾਨ ਦੇ ਉੱਤੇ ਹਮਲਾ ਹੋਇਆ, ਉਸ ਨੂੰ ਖਾਲਿਸਤਾਨੀ ਕਿਹਾ ਗਿਆ, ਵੱਡੇ ਸਵਾਲ ਖੜੇ ਕਰ ਰਿਹਾ ਹੈ। ਬੰਗਲਾਦੇਸ਼ ਦੀ ਗੱਲ ਕੀਤੀ ਜਾਵੇ, ਬੰਗਾਲ, ਮਾਫ ਕਰਨਾ, ਕੋਲਕਾਤਾ ਬੰਗਲਾਦੇਸ਼ ਦੇ ਬਾਰਡਰ ਤੇ ਇੱਕ ਸਿੱਖ ਪੁਲਿਸ ਆਫੀਸਰ ਤੇ ਵੀ ਅਜਿਹਾ ਜਿਹੜਾ ਤੁਹਮਤ ਲਾਈ ਗਈ ਸੀ, ਡੀਆਈਜੀ ਆਫੀਸਰ ਸੀ, ਉਸ ਨੂੰ ਕਿਹਾ ਗਿਆ ਸੀ ਕਿ ਤੂੰ ਖਾਲਿਸਤਾਨੀ, ਜਿਸ ਤੋਂ ਬਾਅਦ ਉਹ ਨੌਜਵਾਨ ਦੀ, ਉਸ ਸਿੱਖ ਦੀ ਕਾਫੀ ਵੀਡੀਓ ਵਾਇਰਲ ਹੋਈ ਤੇ ਮਮਤਾ ਬੈਨਰਜੀ ਨੇ ਸਵਾਲ ਖੜੇ ਕੀਤੇ ਸੀ, ਇੱਕ ਬੀਜੇਪੀ ਦੀ ਵੱਡੀ ਲੀਡਰ ਨੇ ਇਹ ਇਲਜ਼ਾਮ ਲਾਏ ਸੀ। ਤਾਂ ਹੁਣ ਇਹ ਘਟਨਾਕ੍ਰਮ ਕੈਥਲ ਦੀ ਹੈ, ਜਿੱਥੇ ਇੱਕ ਸਿੱਖ ਨੌਜਵਾਨ ਤੇ ਦੇਰ ਰਾਤ ਹਮਲਾ ਹੋਇਆ ਔਰ ਹਮਲਾ ਇੰਨਾ ਕਿ ਵੱਡਾ ਹੋਇਆ, ਉਸ ਨੌਜਵਾਨ ਦੇ ਲਹੂ ਜਿਹੜਾ ਸਿਰ ਵਿੱਚੋਂ ਨਿਕਲਦਾ ਨਜ਼ਰ ਆ ਰਿਹਾ, ਕੇਸਾਂ ਦੀ ਬੇਅਦਬੀ ਹੋਈ ਤੇ ਉਸ ਨੌਜਵਾਨ ਨੂੰ ਬੁਰੀ ਤਰ੍ਹਾਂ ਕੁੱਟ ਕੇ ਦੋ ਬਾਈਕ ਸਵਾਰ ਫਰਾਰ ਹੋ ਗਏ।
ਇਸ ਮਾਮਲੇ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਦੋਸ਼ੀਆਂ ਨੂੰ ਗ੍ਰਿਫਤਾਰ ਹੋਣਾ ਚਾਹੀਦਾ ਹੈ। ਕਿ ਦੁਬਾਰਾ ਦੇਸ਼ ਦੇ ਵਿੱਚ ਉਹੀ ਮਨੀਪੁਰ ਵਾਲੀ ਘਟਨਾ Punjab ਦੇ ਨਾਲ ਕਰਨਾ ਚਾਹੁੰਦੀ ਹੈ ਸਰਕਾਰ? ਸਰਕਾਰਾਂ ਨੂੰ ਅਜਿਹੇ ਮਾਮਲਿਆਂ ਤੇ ਗੰਭੀਰ ਸੋਚਣਾ ਚਾਹੀਦਾ ਹੈ, ਕਿਉਂਕਿ ਇੱਕ ਸਾਬਤ ਸੂਰਤ ਨੌਜਵਾਨ ਨੂੰ ਖਾਲਿਸਤਾਨੀ ਕਹਿ ਕੇ ਉਤਸ਼ਾਹਿਤ ਨਹੀਂ, ਉਕਸਾਇਆ ਜਾ ਰਿਹਾ ਸਗੋਂ, ਜਿਸ ਤੋਂ ਬਾਅਦ ਕਿ Punjab ਦੇ ਲੋਕ ਅਜਿਹੇ ਬਿਆਨ ਦੇਣ, ਅਜਿਹਾ ਕੁਝ ਕਰਨ ਤਾਂ Punjab ਦੇ ਵਿੱਚ ਜਿਹੜਾ ਲਾਅ ਐਂਡ ਅਮਨ ਕਾਨੂੰਨ ਆ ਜਿਹੜਾ ਉਹ ਵਿਗੜ ਜਾਵੇ, ਜਿਹੜੀ ਅਮਨ ਕਾਨੂੰਨ ਵਾਲੀ ਸ਼ਾਂਤੀ ਉਹ ਵਿਗੜ ਜਾਵੇ। ਅਜਿਹੇ ਬਿਆਨ, ਅਜਿਹੀਆਂ ਘਟਨਾ ਸਵਾਲ ਖੜੇ ਕਰਦੇ ਨੇ। ਕੰਗਣਾ ਰਣੌਤ ਨੇ ਤਾਂ ਬਿਆਨ ਦੇ ਦਿੱਤਾ, ਹੁਣ ਇੱਕ ਸਾਬਤ ਸੂਰਤ ਸਿੱਖ ਨੌਜਵਾਨ ਤੇ ਹਮਲਾ ਹੋਇਆ। ਇੱਕ ਨਿਰਦੋਸ਼ ਸਿੱਖ ਨੂੰ ਖਾਲਿਸਤਾਨੀ ਕਹਿਣਾ ਕਿੱਥੋਂ ਤੱਕ ਸਹੀ ਆ, ਇਹ ਵੀ ਸਵਾਲ ਖੜਾ ਹੋ ਰਿਹਾ ਕਿ ਅਜਿਹਾ ਕਾਰਨਾਮਾ ਦੇਸ਼ ਅਤੇ ਸਮਾਜ ਦੀ ਏਕਤਾ ਅਤੇ ਅਖੰਡਤਾ ਨੂੰ ਖਤਰਾ ਨਹੀਂ ਬਣਾਉਂਦਾ? ਇਹ ਵੀ ਸਵਾਲੀਆ ਨਿਸ਼ਾਨ ਖੜਾ ਹੋ ਰਿਹਾ ਕਿ ਦੇਸ਼ ਦੀ ਸੁਰੱਖਿਆ ਲਈ, ਏਕਤਾ ਲਈ, ਅਖੰਡਤਾ ਲਈ ਅਜਿਹੇ ਬਿਆਨ, ਅਜਿਹੀਆਂ ਘਟਨਾਵਾਂ ਤੇ ਨੱਥ ਪਾਉਣੀ ਨਹੀਂ ਬਣਦੀ? ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਹੁਣ ਇਸ ਤੇ ਬੀਜੇਪੀ ਦੀ ਸਰਕਾਰ ਕੀ ਕਾਰਵਾਈ ਕਰਦੀ ਹੈ, ਇਹ ਵੀ ਸਵਾਲ ਖੜਾ ਹੁੰਦਾ ਹੈ। ਕੈਥਲ 'ਚ ਜਿਹੜਾ ਦੇਰ ਰਾਤ ਇਹ ਕਾਰਨਾਮਾ ਹੋਇਆ, ਟਵਿੱਟਰ ਤੇ, ਇੰਸਟਾਗ੍ਰਾਮ, ਫੇਸਬੁੱਕ ਤੇ ਲਗਾਤਾਰ ਵਾਇਰਲ ਹੋ ਰਿਹਾ। ਇੱਥੋਂ ਤੱਕ ਕਿ ਇਸ ਨੌਜਵਾਨ ਦਾ ਕਹਿਣਾ ਕਿ ਇੱਟਾਂ ਰੋੜਿਆਂ ਦੇ ਨਾਲ ਮੇਰੇ ਤੇ ਹਮਲਾ ਕਰ ਦਿੱਤਾ। ਦੇਰ ਰਾਤ ਕਿਸੇ ਪੱਤਰਕਾਰ ਦੇ ਵੱਲੋਂ ਇਸ ਨੌਜਵਾਨ ਦੀ ਜਿਹੜੀ ਇਹ ਕਲਿੱਪ ਜਾਂ ਰਾਹੀ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਤੇ ਇਹ ਵੀਡੀਓ ਇੰਟਰਨੈਟ ਤੇ ਵਾਇਰਲ ਕਰੀ ਗਈ ਆ। ਮਨੀਪੁਰ ਤੋਂ ਬਾਅਦ ਹੁਣ Punjab ਨੂੰ ਅੱਗ ਲਾਉਣ ਦੀ ਤਿਆਰੀਆਂ 'ਚ ਨੇ ਜਿਹੜੇ Punjab ਹਿੰਦੁਸਤਾਨ ਨੂੰ ਏਕਾ ਨਹੀਂ ਦੇਖ ਸਕਦੇ, ਹਿੰਦੁਸਤਾਨ ਦਾ ਏਕਤਾ ਨੂੰ ਜਿਹੜਾ ਅਖੰਡਤਾ ਨੂੰ ਖੰਡਾਉਣਾ ਚਾਹੁੰਦੇ ਨੇ। ਜੋ ਮਨੀਪੁਰ ਵਿੱਚ ਜੋ ਕੁਝ ਹੋਇਆ, ਮਨੀਪੁਰ ਦੀ ਅੱਗ ਜੋ ਲੱਗੀ ਆ, ਦੁਬਾਰਾ ਹੁਣ Punjab 'ਚ ਲੋਕ ਲਾਉਣਾ ਚਾਹੁੰਦੇ ਅਜਿਹੇ। ਤਾਂ ਹੁਣ ਮੋਦੀ ਸਰਕਾਰ ਤਾਂ ਅਜੇ ਤੀਜੀ ਵਾਰ ਨਵੀਂ ਨਵੀਂ ਬਣੀ ਆ, ਅਜਿਹੀ ਘਟਨਾ ਲੋਕ ਸਵਾਲ ਖੜੇ ਕਰਦੇ ਨੇ ਟਵਿੱਟਰਾਂ ਤੇ ਵੀਡੀਓ ਸ਼ੇਅਰ ਕਰਕੇ ਕਿ ਸਰਕਾਰ ਤਾਂ ਨਵੀਂ ਨਵੀਂ ਬਣੀ ਆ ਤੇ ਇਹ ਕੁਝ ਟੁੱਟਦਾ ਜਿਹੜਾ ਦੇਸ਼ ਆ ਪਹਿਲਾਂ ਹੀ ਸ਼ੁਰੂ ਹੋ ਚੁੱਕਿਆ, ਕਿਉਂਕਿ Punjab ਦੇ ਇਸ ਨੌਜਵਾਨ ਦੇ ਨਾਲ ਅਜਿਹਾ ਕੁਝ ਹੋਣਾ ਸਵਾਲ ਖੜੇ ਕਰ ਰਿਹਾ। ਦੂਸਰੀ ਗੱਲ ਇਹ ਆ ਕਿ ਇਸ ਤੇ ਹੁਣ ਸਰਕਾਰ ਕੀ ਕਾਰਵਾਈ ਕਰਦੀ ਏ, ਇਸ ਤੇ ਨਜ਼ਰਾਂ ਰਹਿਣਗੀਆਂ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸੁਝਾਅ ਆਪਣੇ ਜ਼ਰੂਰ ਦੇਣਾ। ਧੰਨਵਾਦ।